ਭੈਣ ਤੋਂ ਲੱਗਦੇ ਵੇ ਕਿਦਾਂ
ਪੋਲੂਸ਼ਨ ਦੇਖੋ ਕਿੰਨਾ ਕਰ ਰਹੀ ਹੈ।
ਹੋਰ ਭੈਣ।
ਬਣਾ ਲਈ? ਹਾਂ, ਬਸ ਠੀਕ ਹੈ ਫਿਰ। ਕਾਹਦੇ ਪਰ ਤੂੰ?
ਗੱਡੀ ਜਾ ਬੜੀ ਵੇਖ, ਤੂੰ ਕਿੱਥੇ ਆ?
ਜਿੱਥੋਂ ਤੂੰ ਆਇਆ।
ਭੈਣ ਤੋਂ ਲੱਗਦੇ ਵੇ ਕਿਦਾਂ।
ਜਾ ਰਹੇ ਸੀ ਚੰਡੀਗੜ੍ਹ, ਠੀਕ ਹੈ ਨਾ? ਅਸੀਂ ਉੱਥੇ ਜਾ ਕੇ ਇੱਥੇ ਹੀ ਪਿੱਛੋਂ ਆ ਰਹੇ ਸੀਗਾ, ਇਹਦੇ ਹੋਰ ਵੀ ਟਰੱਕ ਜਾ ਰਹੇ ਸੀ। ਅਸੀਂ ਜਿੱਦਾਂ ਟਰੱਕ ਦੇ ਪਿੱਛੇ ਮੈਂ ਸੀਗਾ, ਜਿੱਦਾਂ ਕੱਢੀ ਹੈ ਇਹਨੇ ਪਤਾ ਨਹੀਂ ਕਿਆ ਕੀਤਾ, ਉੱਥੇ ਮਾੜੀ ਜਿਹੀ ਲਾਈ ਹੈ, ਮੈਂ ਖਿੱਚਣ ਦੀ ਗੱਡੀ ਅੱਗੇ ਨੂੰ ਕੋਸ਼ਿਸ਼ ਕੀਤੀ ਗੱਡੀ, ਲੇਕਿਨ ਇਹਦਾ ਟਰਾਲਾ ਰੁਕਿਆ ਹੀ ਨਹੀਂ। ਇਹਨੇ ਉੱਥੋਂ ਘੁਮਾ ਕੇ ਖਿੱਚ ਖਿੱਚ ਕੇ ਤੇ ਬਸ ਇਹ ਲਾਤਾ, ਬਚਾਅ ਹੋ ਗਿਆ, ਨਹੀਂ ਤਾਂ ਅੱਜ ਗਿਆ ਤਾਂ ਕੰਮ।
ਸੱਟ ਚੋਟ ਤਾਂ ਨਹੀਂ ਲੱਗੀ ਜੀ?
ਨਹੀਂ, ਬਚ ਗਿਆ।
ਕਿੰਨੇ ਜਣੇ ਸੀ ਜੀ ਗੱਡੀ 'ਚ?
ਤਿੰਨ ਕਿਸੇ ਸੀ।
ਬਚਾਏ ਸਾਰਿਆਂ ਦਾ?
ਹਾਂਜੀ।
ਕਿੱਦਾਂ ਹੋਇਆ ਐਕਸੀਡੈਂਟ, ਡਿਟੇਲ ਦੱਸ।
ਇਹ ਵੀਰੇ ਓਵਰਟੇਕ ਕਰਦਾ ਸੀਗਾ।
ਪੂਰਾ ਡਿਟੇਲ ਦੱਸ।
ਹਾਂ, ਓਵਰਟੇਕ ਓਵਰਟੇਕ ਕਰਦਾ ਸੀਗਾ। ਮੈਂ ਪੰਜਵੇਂ ਗੇਅਰ 'ਚ ਮੇਰੀ ਗੱਡੀ ਸੀਗੀ, ਓਵਰਟੇਕ ਕਰਦੇ ਨੇ ਇਹਦੀ ਗੱਡੀ ਨਾਲ ਲੱਗ ਕੇ ਘੁੰਮ ਗਈ। ਜਦੋਂ ਗੱਡੀ ਦੇ ਵਿੱਚ ਥਾਂ ਹੀ ਹੈ ਨਹੀਂ ਤੇ ਇਹਦਾ ਵਾੜਨ ਦਾ ਕੋਈ ਹੱਕ ਨਹੀਂਗਾ। ਮੇਰੀ ਗੱਡੀ ਰੋ- ਸਹੀ ਸਾਈਡ ਖੜੀ ਹੈ, ਜੇ ਰੋਂਗ ਸਾਈਡ ਹੋਵੇ ਤਾਂ ਕੋਈ ਕਹਿ ਦੇ।
ਸੱਟ ਚੋਟ ਲੱਗੀ ਹੈ ਕਿਸੇ?
ਕਿਸੇ ਦੇ ਕੁਛ ਨਹੀਂ ਗੀ।
ਤੇਰਾ ਨਾਮ ਕੀ ਹੈ, ਕਿੱਥੋਂ ਜਾ ਰਿਹਾ ਸੀ?
ਸੁਖਬੀਰ ਸਿੰਘ ਆ, ਮੈਂ ਇੱਥੋਂ ਲੋਕਲ ਭਰੀ ਆ ਹੁਣੀ ਇੱਥੋਂ।
ਗੱਡੀ ਕਿੱਥੇ ਜਾ ਰਹੀ ਹੈ?
ਬਠਿੰਡੇ ਜਾ ਰਹੀ ਆ।
ਕਿਆ ਮਾਲ ਹੈ ਜੀ?
ਰੇਤਾ।
ਤੇ ਤੂੰ ਤੇਜ਼ ਤਾਂ ਗੱਡੀ ਜਾਂਦੀ ਆਪਣੀ?
ਹੈ ਜੀ?
ਗੱਡੀ ਤੇਜ਼ ਤਾਂ ਆਪਣੀ?
ਨਹੀਂ, ਤੇਜ਼ ਨਹੀਂ ਸੀਗੀ ਸਪੀਡ। ਹਾਂ, ਆਪਾਂ ਜਮਾ ਆਪਦੀ ਵੇਖ ਲਓ, ਕੋਈ ਆਪਾਂ ਨੂੰ ਕਹਿ ਦੇ। ਪਾਸੇ ਬੰਦੇ ਵੀ ਗਵਾਹ ਖੜੇ ਸੀਗੇ।
ਠੀਕ ਹੈ।